IRCC ਨੇ ਨਿਯਮਾਂ ਦਾ ਇੱਕ ਨਵਾਂ ਸੈੱਟ ਜਾਰੀ ਕੀਤਾ ਹੈ, ਜੋ ਇਹ ਸਪਸ਼ਟ ਕਰਦਾ ਹੈ ਕਿ ਅਸਥਾਈ ਵੀਜ਼ਾ ਅਤੇ ਪਰਮਿਟ ਕਦੋਂ ਰੱਦ ਕੀਤੇ ਜਾ ਸਕਦੇ ਨੇ। ਇਹਦੇ ਵਿੱਚ visitor visa, study permit, work permit ਅਤੇ ਇੱਥੋਂ ਤੱਕ ਕਿ ETA ਵੀ ਸ਼ਾਮਲ ਨੇ। 4 ਨਵੰਬਰ 2025 ਨੂੰ ਐਲਾਨਿਆ ਗਿਆ ਇਹ ਅਪਡੇਟ ਸਪਸ਼ਟ ਦਿਸ਼ਾ ਨਿਰਦੇਸ਼ ਪੇਸ਼ ਕਰਦਾ ਹੈ, ਜਿਹਦੇ ਵਿੱਚ ਵਿਵੇਕਸ਼ੀਲ ਰੱਦੀਕਰਨ ਅਤੇ ਆਟੋਮੈਟਿਕ ਰੱਦੀਕਰਨ ਦੋਵਾਂ ਨੂੰ ਸੂਚੀਬੱਧ ਕੀਤਾ ਗਿਆ ਹੈ। ਸਾਲਾਂ ਤੋਂ ਅਧਿਕਾਰੀਆਂ ਦੇ ਕੋਲ ਦਸਤਾਵੇਜ਼ਾਂ ਨੂੰ ਰੱਦ ਕਰਨ ਦੀ ਸ਼ਕਤੀ ਸੀ, ਪਰ ਦਿਸ਼ਾ ਨਿਰਦੇਸ਼ ਥੋੜ੍ਹੇ ਅਸਪਸ਼ਟ ਨੇ। ਹਾਲਾਂਕਿ ਨਵੇਂ ਅਪਡੇਟ ਦੇ ਅਨੁਸਾਰ ਜੇਕਰ ਕੋਈ ਅਯੋਗ ਜਾਂ ਗਲਤੀ ਦੇ ਨਾਲ ਮਨਜ਼ੂਰੀ ਪ੍ਰਾਪਤ ਕਰ ਲੈਂਦਾ ਹੈ, ਤਾਂ IRCC ਦੇ ਕੋਲ ਹੁਣ ਕਾਰਵਾਈ ਕਰਨ ਦੇ ਲਈ ਠੋਸ ਕਾਨੂੰਨੀ ਆਧਾਰ ਨੇ। ਨਵੇਂ ਸੈਕਸ਼ਨ 180.1 ਅਤੇ 180.2 ਦੇ ਤਹਿਤ ਇੱਕ ਵਿਜ਼ਟਰ ਵੀਜ਼ਾ ਕਈ ਕਾਰਨਾਂ ਕਰਕੇ ਰੱਦ ਕੀਤਾ ਜਾ ਸਕਦਾ ਹੈ, ਜਿਵੇਂ ਕਿ ਪ੍ਰਬੰਧਕੀ ਗਲਤੀਆਂ, ਯੋਗਤਾ ਦਾ ਨੁਕਸਾਨ, ਵੀਜ਼ਾ ਜਾਰੀ ਹੋਣ ਤੋਂ ਬਾਅਦ ਅਯੋਗ ਹੋ ਜਾਣਾ ਅਤੇ ਲੋੜ ਪੈਣ ਤੇ ਦੇਸ਼ ਨਾ ਛੱਡਣਾ। ਅਪਡੇਟ ਅੱਗੇ ਦੱਸਦੀ ਹੈ ਕਿ ਜੇਕਰ ਵਿਅਕਤੀ ਸਥਾਈ ਨਿਵਾਸੀ ਬਣ ਜਾਂਦਾ ਹੈ, ਤਾਂ ਵੀਜ਼ਾ ਦੇ ਨਾਲ ਜੁੜਿਆ ਪਾਸਪੋਰਟ ਗੁਆ ਦਿੰਦਾ ਹੈ। ਜੇ ਵਿਅਕਤੀ ਦੀ ਮੌਤ ਦੇ ਮਾਮਲੇ ਦੇ ਵਿੱਚ ਵੀਜ਼ਾ ਆਪਣੇ ਆਪ ਰੱਦ ਹੋ ਜਾਂਦਾ ਹੈ। ਉਦਾਹਰਨ ਦੇ ਵਜੋਂ ਇੱਕ ਕਾਰੋਬਾਰੀ ਵਿਜ਼ਟਰ ਜੋ ਵਿਦੇਸ਼ ਦੇ ਵਿੱਚ ਆਪਣੀ ਨੌਕਰੀ ਗੁਆ ਦਿੰਦਾ ਹੈ, ਪਰ ਫਿਰ Canada ਦੇ ਵਿੱਚ ਵਰਕ ਪਰਮਿਟ ਐਕਸਟੈਂਸ਼ਨ ਦੇ ਲਈ ਅਰਜ਼ੀ ਦਿੰਦਾ ਹੈ ਅਤੇ ਉਸ ਨੂੰ ਇਨਕਾਰ ਕਰ ਦਿੱਤਾ ਜਾਂਦਾ ਹੈ। ਉਸ ਦਾ ਅਸਲ ਅਸਥਾਈ ਨਿਵਾਸੀ ਵੀਜ਼ਾ 180.1 ਦੇ ਤਹਿਤ ਰੱਦ ਕੀਤਾ ਜਾ ਸਕਦਾ ਹੈ, ਜਾਂ ਜੇਕਰ ਕਿਸੇ ਅਧਿਕਾਰੀ ਨੂੰ ਪਤਾ ਲੱਗਦਾ ਹੈ ਇੱਕ ਬਿਨੈਕਾਰ ਨੇ ਜਾਅਲੀ ਵਿੱਤੀ ਦਸਤਾਵੇਜ਼ ਜਮ੍ਹਾਂ ਕਰਵਾਏ ਨੇ, ਤਾਂ ਵਿਅਕਤੀ ਦੇ Canada ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਗਲਤ ਜਾਣਕਾਰੀ ਦੇਣ ਦੇ ਲਈ ਅਸਥਾਈ ਨਿਵਾਸੀ ਵੀਜ਼ਾ ਵੀ ਰੱਦ ਕੀਤਾ ਜਾ ਸਕਦਾ ਹੈ। ਧਾਰਾ 12.07 ਤੇ ਧਾਰਾ 12.08 ਇਲੈਕਟ੍ਰੋਨਿਕ ਯਾਤਰਾ ਅਧਿਕਾਰ ਦੇ ਲਈ ਸਮਾਨ ਨਿਯਮ ਪੇਸ਼ ਕਰਦੇ ਨੇ। ਇੱਕ ਅਧਿਕਾਰੀ ਇੱਕ ETA ਨੂੰ ਤਦ ਰੱਦ ਕਰ ਸਕਦਾ ਹੈ ਜੇਕਰ ਯਾਤਰੀ ਅਪਰਾਧਿਕ ਤੌਰ ਤੇ ਅਯੋਗ ਹੋ ਜਾਂਦਾ ਹੈ, ਉਸ ਦਾ ਪਾਸਪੋਰਟ ਅਵੈਧ ਹੋ ਜਾਂਦਾ ਹੈ ਜਾਂ ਉਹਨਾਂ ਮਾਮਲਿਆਂ ਵਿੱਚ ਜਦੋਂ ETA ਗਲਤੀ ਨਾਲ ਜਾਰੀ ਕੀਤਾ ਗਿਆ ਸੀ। ਉਦਾਹਰਨ ਦੇ ਵਜੋਂ ਇੱਕ ਫਰਾਂਸੀਸੀ ਯਾਤਰੀ ਜਿਸ ਨੂੰ ETA ਮਿਲਦਾ ਹੈ, ਪਰ ਬਾਅਦ ਦੇ ਵਿੱਚ ਉਸ ਨੂੰ ਕਿਸੇ ਗੰਭੀਰ ਅਪਰਾਧ ਦਾ ਦੋਸ਼ੀ ਠਹਿਰਾਇਆ ਜਾਂਦਾ ਹੈ, ਉਸ ਦਾ ETA ਅਪਰਾਧਿਕ ਅਯੋਗਤਾ ਦੇ ਲਈ ਰੱਦ ਕੀਤਾ ਜਾ ਸਕਦਾ ਹੈ। ਜੇਕਰ ਉਹ ਆਪਣਾ ਪਾਸਪੋਰਟ ਰੀਨਿਊ ਕਰਦੇ ਨੇ ਪਰ ਨਵੇਂ ETA ਦੇ ਲਈ ਅਰਜ਼ੀ ਦੇਣਾ ਭੁੱਲ ਜਾਂਦੇ ਨੇ, ਤਾਂ ਪੁਰਾਣਾ ਪਾਸਪੋਰਟ ਆਪਣੇ ਆਪ ਹੀ ਅਵੈਧ ਹੋ ਜਾਂਦਾ ਹੈ। ਸਟੱਡੀ ਪਰਮਿਟ ਹੁਣ ਸੈਕਸ਼ਨ 222.7 ਅਤੇ 222.8 ਦੇ ਅਧੀਨ ਹੁੰਦੇ ਨੇ ਅਤੇ ਵਰਕ ਪਰਮਿਟ ਸੈਕਸ਼ਨ 209.01 ਅਤੇ 209.02 ਦੇ ਅਧੀਨ ਹੁੰਦੇ ਨੇ। IRCC ਇੱਕ ਸਟੱਡੀ ਜਾਂ ਵਰਕ ਪਰਮਿਟ ਤਦ ਰੱਦ ਕਰ ਸਕਦਾ ਹੈ ਜੇਕਰ ਇਹ ਗਲਤੀ ਦੇ ਨਾਲ ਜਾਰੀ ਕੀਤਾ ਗਿਆ ਹੋਵੇ ਜਾਂ ਜਦੋਂ ਵਿਅਕਤੀ ਹੁਣ ਯੋਗਤਾ ਨਿਯਮਾਂ ਨੂੰ ਪੂਰਾ ਨਹੀਂ ਕਰਦਾ ਹੋਵੇ। ਜੇਕਰ ਵਿਅਕਤੀ ਸਥਾਈ ਨਿਵਾਸੀ ਬਣ ਜਾਂਦਾ ਹੈ ਤਾਂ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਆਟੋਮੈਟਿਕ ਰੱਦ ਹੋ ਜਾਂਦਾ ਹੈ। ਅਧਿਕਾਰੀ ਵਰਕ ਪਰਮਿਟ ਨੂੰ ਵੀ ਰੱਦ ਕਰ ਸਕਦੇ ਨੇ ਜੇਕਰ ਇਹ ਕਿਸੇ ਨਿਗਰਾਨੀ ਕਾਰਨ ਦਿੱਤਾ ਗਿਆ ਸੀ, ਜਿਵੇਂ ਕਿ LMIA ਜਾਂ ਮਾਲਕ ਦੀ ਯੋਗਤਾ ਦੀ ਜਾਂਚ ਕਰਨ ਦੇ ਵਿੱਚ ਅਸਫਲ ਰਹਿਣਾ। ਉਦਾਹਰਨ ਦੇ ਵਜੋਂ ਜੇਕਰ ਕਿਸੇ ਵਿਦਿਆਰਥੀ ਜਾਂ ਕਾਲਜ ਯੂਨੀਵਰਸਿਟੀ ਬਾਅਦ ਦੇ ਵਿੱਚ IRCC ਦੀ DLI ਸੂਚੀ ਦੀ ਪਾਲਣਾ ਨਾ ਕਰਨ ਵਾਲਾ ਪਾਇਆ ਜਾਂਦਾ ਹੈ, ਤਾਂ ਪ੍ਰਬੰਧਕ ਗਲਤੀ ਦੇ ਕਾਰਨ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਇੱਕ ਮਾਲਕ ਦੇ ਨਾਲ ਜੁੜਿਆ ਵਰਕ ਪਰਮਿਟ ਜੋ ਪਾਲਣਾ ਨਾ ਕਰਨ ਵਾਲਾ ਨਿਕਲਦਾ ਹੈ, ਉਸ ਨੂੰ ਵੀ ਵਾਪਸ ਲਿਆ ਜਾ ਸਕਦਾ ਹੈ। ਜੇਕਰ ਕਿਸੇ ਨੂੰ ਐਮਰਜੈਂਸੀ ਜਾਂ ਮਾਨਵਤਾਵਾਦੀ ਸਥਿਤੀਆਂ ਦੇ ਲਈ ਵਰਤੀ ਜਾਂਦੀ ਕੋਈ ਚੀਜ਼ ਦੇ ਤਹਿਤ ਸਟੱਡੀ ਪਰਮਿਟ, ਵਰਕ ਪਰਮਿਟ ਜਾਂ ਵੀਜ਼ਾ ਮਿਲਿਆ ਹੈ, ਤਾਂ ਉਸ ਛੋਟ ਵਾਲੇ ਮੁੱਦੇ ਨੂੰ ਬਾਅਦ ਦੇ ਵਿੱਚ ਉਹਨਾਂ ਦੇ ਦਸਤਾਵੇਜ਼ਾਂ ਨੂੰ ਰੱਦ ਕਰਨ ਦੇ ਕਾਰਨ ਵਜੋਂ ਨਹੀਂ ਵਰਤਿਆ ਜਾ ਸਕਦਾ। ਇਹ ਉਹਨਾਂ ਲੋਕਾਂ ਦੀ ਰੱਖਿਆ ਕਰਨ ਦੇ ਵਿੱਚ ਮਦਦ ਕਰਦਾ ਹੈ ਜਿਨ੍ਹਾਂ ਨੂੰ ਵਿਸ਼ੇਸ਼ ਹਾਲਾਤਾਂ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਸੀ। ਦੱਸ ਦਈਏ, ਨਵੇਂ ਨਿਯਮ ਅੰਦਾਜ਼ੇ ਦੀ ਥਾਂ ਸਪਸ਼ਟ ਕਾਨੂੰਨੀ ਭਾਸ਼ਾ ਦੇ ਨਾਲ ਲੈਂਦੇ ਨੇ। ਪਹਿਲਾਂ ਅਧਿਕਾਰੀਆਂ ਨੂੰ ਵਿਆਪਕ ਆਮ ਸ਼ਕਤੀਆਂ ਤੇ ਨਿਰਭਰ ਕਰਨਾ ਪੈਂਦਾ ਸੀ ਅਤੇ ਹੁਣ ਹਰੇਕ ਸ਼੍ਰੇਣੀ ਦਾ ਆਪਣਾ ਭਾਗ ਹੈ। ਸਰਕਾਰ ਅਸਥਾਈ ਨਿਵਾਸੀਆਂ ਦੀ ਗਿਣਤੀ ਦਾ ਪ੍ਰਬੰਧਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਬਦਲਾਅ ਵੱਖ-ਵੱਖ ਯਤਨਾਂ ਦਾ ਹਿੱਸਾ ਨੇ, ਜਿਵੇਂ ਕਿ ਪਹੁੰਚਣ ਤੋਂ ਬਾਅਦ ਮਜ਼ਬੂਤ ਜਾਂਚਾਂ, ਧੋਖਾਧੜੀ ਦੇ ਨਾਲ ਲੜਨਾ, ਵਧੇਰੇ ਡੇਟਾ ਸ਼ੇਅਰਿੰਗ, ਅਧਿਐਨ ਅਤੇ ਵਰਕ ਪਰਮਿਟ ਦੇ ਲਈ ਯੋਗ ਹੋਣਾ। IRCC ਨੇ ਨਿਯਮਾਂ ਦਾ ਇੱਕ ਨਵਾਂ ਸੈੱਟ ਜਾਰੀ ਕੀਤਾ ਹੈ ਜੋ ਇਹ ਸਪਸ਼ਟ ਕਰਦਾ ਹੈ ਕਿ ਅਸਥਾਈ ਵੀਜ਼ਾ ਅਤੇ ਪਰਮਿਟ ਕਦੋਂ ਰੱਦ ਕੀਤੇ ਜਾ ਸਕਦੇ ਨੇ। ਇਹਦੇ ਵਿੱਚ visitor visa, study permit, work permit ਅਤੇ ਇੱਥੋਂ ਤੱਕ ਕਿ ETA ਵੀ ਸ਼ਾਮਲ ਨੇ। 4 ਨਵੰਬਰ 2025 ਨੂੰ ਐਲਾਨਿਆ ਗਿਆ ਇਹ ਅਪਡੇਟ ਸਪਸ਼ਟ ਦਿਸ਼ਾ ਨਿਰਦੇਸ਼ ਪੇਸ਼ ਕਰਦਾ ਹੈ, ਜਿਹਦੇ ਵਿੱਚ ਵਿਵੇਕਸ਼ੀਲ ਰੱਦੀਕਰਨ ਅਤੇ ਆਟੋਮੈਟਿਕ ਰੱਦੀਕਰਨ ਦੋਵਾਂ ਨੂੰ ਸੂਚੀਬੱਧ ਕੀਤਾ ਗਿਆ ਹੈ। ਸਾਲਾਂ ਤੋਂ ਅਧਿਕਾਰੀਆਂ ਦੇ ਕੋਲ ਦਸਤਾਵੇਜ਼ਾਂ ਨੂੰ ਰੱਦ ਕਰਨ ਦੀ ਸ਼ਕਤੀ ਸੀ, ਪਰ ਦਿਸ਼ਾ ਨਿਰਦੇਸ਼ ਥੋੜ੍ਹੇ ਅਸਪਸ਼ਟ ਨੇ। ਹਾਲਾਂਕਿ ਨਵੇਂ ਅਪਡੇਟ ਦੇ ਅਨੁਸਾਰ ਜੇਕਰ ਕੋਈ ਅਯੋਗ ਜਾਂ ਗਲਤੀ ਦੇ ਨਾਲ ਮਨਜ਼ੂਰੀ ਪ੍ਰਾਪਤ ਕਰ ਲੈਂਦਾ ਹੈ, ਤਾਂ IRCC ਦੇ ਕੋਲ ਹੁਣ ਕਾਰਵਾਈ ਕਰਨ ਦੇ ਲਈ ਠੋਸ ਕਾਨੂੰਨੀ ਆਧਾਰ ਨੇ। ਨਵੇਂ ਸੈਕਸ਼ਨ 180.1 ਅਤੇ 180.2 ਦੇ ਤਹਿਤ ਇੱਕ ਵਿਜ਼ਟਰ ਵੀਜ਼ਾ ਕਈ ਕਾਰਨਾਂ ਕਰਕੇ ਰੱਦ ਕੀਤਾ ਜਾ ਸਕਦਾ ਹੈ, ਜਿਵੇਂ ਕਿ ਪ੍ਰਬੰਧਕੀ ਗਲਤੀਆਂ, ਯੋਗਤਾ ਦਾ ਨੁਕਸਾਨ, ਵੀਜ਼ਾ ਜਾਰੀ ਹੋਣ ਤੋਂ ਬਾਅਦ ਅਯੋਗ ਹੋ ਜਾਣਾ ਅਤੇ ਲੋੜ ਪੈਣ ਤੇ ਦੇਸ਼ ਨਾ ਛੱਡਣਾ। ਅਪਡੇਟ ਅੱਗੇ ਦੱਸਦੀ ਹੈ ਕਿ ਜੇਕਰ ਵਿਅਕਤੀ ਸਥਾਈ ਨਿਵਾਸੀ ਬਣ ਜਾਂਦਾ ਹੈ, ਤਾਂ ਵੀਜ਼ਾ ਦੇ ਨਾਲ ਜੁੜਿਆ ਪਾਸਪੋਰਟ ਗੁਆ ਦਿੰਦਾ ਹੈ। ਜੇ ਵਿਅਕਤੀ ਦੀ ਮੌਤ ਦੇ ਮਾਮਲੇ ਦੇ ਵਿੱਚ ਵੀਜ਼ਾ ਆਪਣੇ ਆਪ ਰੱਦ ਹੋ ਜਾਂਦਾ ਹੈ। ਉਦਾਹਰਨ ਦੇ ਵਜੋਂ ਇੱਕ ਕਾਰੋਬਾਰੀ ਵਿਜ਼ਟਰ ਜੋ ਵਿਦੇਸ਼ ਦੇ ਵਿੱਚ ਆਪਣੀ ਨੌਕਰੀ ਗੁਆ ਦਿੰਦਾ ਹੈ, ਪਰ ਫਿਰ Canada ਦੇ ਵਿੱਚ ਵਰਕ ਪਰਮਿਟ ਐਕਸਟੈਂਸ਼ਨ ਦੇ ਲਈ ਅਰਜ਼ੀ ਦਿੰਦਾ ਹੈ ਅਤੇ ਉਸ ਨੂੰ ਇਨਕਾਰ ਕਰ ਦਿੱਤਾ ਜਾਂਦਾ ਹੈ। ਉਸ ਦਾ ਅਸਲ ਅਸਥਾਈ ਨਿਵਾਸੀ ਵੀਜ਼ਾ 180.1 ਦੇ ਤਹਿਤ ਰੱਦ ਕੀਤਾ ਜਾ ਸਕਦਾ ਹੈ, ਜਾਂ ਜੇਕਰ ਕਿਸੇ ਅਧਿਕਾਰੀ ਨੂੰ ਪਤਾ ਲੱਗਦਾ ਹੈ ਇੱਕ ਬਿਨੈਕਾਰ ਨੇ ਜਾਅਲੀ ਵਿੱਤੀ ਦਸਤਾਵੇਜ਼ ਜਮ੍ਹਾਂ ਕਰਵਾਏ ਨੇ, ਤਾਂ ਵਿਅਕਤੀ ਦੇ Canada ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਗਲਤ ਜਾਣਕਾਰੀ ਦੇਣ ਦੇ ਲਈ ਅਸਥਾਈ ਨਿਵਾਸੀ ਵੀਜ਼ਾ ਵੀ ਰੱਦ ਕੀਤਾ ਜਾ ਸਕਦਾ ਹੈ। ਧਾਰਾ 12.07 ਤੇ ਧਾਰਾ 12.08 ਇਲੈਕਟ੍ਰੋਨਿਕ ਯਾਤਰਾ ਅਧਿਕਾਰ ਦੇ ਲਈ ਸਮਾਨ ਨਿਯਮ ਪੇਸ਼ ਕਰਦੇ ਨੇ। ਇੱਕ ਅਧਿਕਾਰੀ ਇੱਕ ETA ਨੂੰ ਤਦ ਰੱਦ ਕਰ ਸਕਦਾ ਹੈ ਜੇਕਰ ਯਾਤਰੀ ਅਪਰਾਧਿਕ ਤੌਰ ਤੇ ਅਯੋਗ ਹੋ ਜਾਂਦਾ ਹੈ, ਉਸ ਦਾ ਪਾਸਪੋਰਟ ਅਵੈਧ ਹੋ ਜਾਂਦਾ ਹੈ ਜਾਂ ਉਹਨਾਂ ਮਾਮਲਿਆਂ ਵਿੱਚ ਜਦੋਂ ETA ਗਲਤੀ ਨਾਲ ਜਾਰੀ ਕੀਤਾ ਗਿਆ ਸੀ।
ਉਦਾਹਰਨ ਦੇ ਵਜੋਂ, ਇੱਕ ਫਰਾਂਸੀਸੀ ਯਾਤਰੀ ਜਿਸ ਨੂੰ ETA ਮਿਲਦਾ ਹੈ ਪਰ ਬਾਅਦ ਦੇ ਵਿੱਚ ਉਸ ਨੂੰ ਕਿਸੇ ਗੰਭੀਰ ਅਪਰਾਧ ਦਾ ਦੋਸ਼ੀ ਠਹਿਰਾਇਆ ਜਾਂਦਾ ਹੈ, ਉਸ ਦਾ ETA ਅਪਰਾਧਿਕ ਅਯੋਗਤਾ ਦੇ ਲਈ ਰੱਦ ਕੀਤਾ ਜਾ ਸਕਦਾ ਹੈ। ਜੇਕਰ ਉਹ ਆਪਣਾ ਪਾਸਪੋਰਟ ਰੀਨਿਊ ਕਰਦੇ ਨੇ ਪਰ ਨਵੇਂ ETA ਦੇ ਲਈ ਅਰਜ਼ੀ ਦੇਣਾ ਭੁੱਲ ਜਾਂਦੇ ਨੇ, ਤਾਂ ਪੁਰਾਣਾ ਪਾਸਪੋਰਟ ਆਪਣੇ ਆਪ ਹੀ ਅਵੈਧ ਹੋ ਜਾਂਦਾ ਹੈ। ਸਟੱਡੀ ਪਰਮਿਟ ਹੁਣ ਸੈਕਸ਼ਨ 222.7 ਅਤੇ 222.8 ਦੇ ਅਧੀਨ ਹੁੰਦੇ ਨੇ ਅਤੇ ਵਰਕ ਪਰਮਿਟ ਸੈਕਸ਼ਨ 209.01 ਅਤੇ 209.02 ਦੇ ਅਧੀਨ ਹੁੰਦੇ ਨੇ। IRCC ਇੱਕ ਸਟੱਡੀ ਜਾਂ ਵਰਕ ਪਰਮਿਟ ਤਦ ਰੱਦ ਕਰ ਸਕਦਾ ਹੈ ਜੇਕਰ ਇਹ ਗਲਤੀ ਦੇ ਨਾਲ ਜਾਰੀ ਕੀਤਾ ਗਿਆ ਹੋਵੇ ਜਾਂ ਜਦੋਂ ਵਿਅਕਤੀ ਹੁਣ ਯੋਗਤਾ ਨਿਯਮਾਂ ਨੂੰ ਪੂਰਾ ਨਹੀਂ ਕਰਦਾ ਹੋਵੇ। ਜੇਕਰ ਵਿਅਕਤੀ ਸਥਾਈ ਨਿਵਾਸੀ ਬਣ ਜਾਂਦਾ ਹੈ ਤਾਂ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਆਟੋਮੈਟਿਕ ਰੱਦ ਹੋ ਜਾਂਦਾ ਹੈ। ਅਧਿਕਾਰੀ ਵਰਕ ਪਰਮਿਟ ਨੂੰ ਵੀ ਰੱਦ ਕਰ ਸਕਦੇ ਨੇ ਜੇਕਰ ਇਹ ਕਿਸੇ ਨਿਗਰਾਨੀ ਕਾਰਨ ਦਿੱਤਾ ਗਿਆ ਸੀ, ਜਿਵੇਂ ਕਿ LMIA ਜਾਂ ਮਾਲਕ ਦੀ ਯੋਗਤਾ ਦੀ ਜਾਂਚ ਕਰਨ ਦੇ ਵਿੱਚ ਅਸਫਲ ਰਹਿਣਾ। ਉਦਾਹਰਨ ਦੇ ਵਜੋਂ, ਜੇਕਰ ਕਿਸੇ ਵਿਦਿਆਰਥੀ ਜਾਂ ਕਾਲਜ ਯੂਨੀਵਰਸਿਟੀ ਬਾਅਦ ਦੇ ਵਿੱਚ IRCC ਦੀ DLI ਸੂਚੀ ਦੀ ਪਾਲਣਾ ਨਾ ਕਰਨ ਵਾਲਾ ਪਾਇਆ ਜਾਂਦਾ ਹੈ, ਤਾਂ ਪ੍ਰਬੰਧਕ ਗਲਤੀ ਦੇ ਕਾਰਨ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਇੱਕ ਮਾਲਕ ਦੇ ਨਾਲ ਜੁੜਿਆ ਵਰਕ ਪਰਮਿਟ ਜੋ ਪਾਲਣਾ ਨਾ ਕਰਨ ਵਾਲਾ ਨਿਕਲਦਾ ਹੈ, ਉਸ ਨੂੰ ਵੀ ਵਾਪਸ ਲਿਆ ਜਾ ਸਕਦਾ ਹੈ। ਜੇਕਰ ਕਿਸੇ ਨੂੰ ਐਮਰਜੈਂਸੀ ਜਾਂ ਮਾਨਵਤਾਵਾਦੀ ਸਥਿਤੀਆਂ ਦੇ ਲਈ ਵਰਤੀ ਜਾਂਦੀ ਕੋਈ ਚੀਜ਼ ਦੇ ਤਹਿਤ ਸਟੱਡੀ ਪਰਮਿਟ, ਵਰਕ ਪਰਮਿਟ ਜਾਂ ਵੀਜ਼ਾ ਮਿਲਿਆ ਹੈ, ਤਾਂ ਉਸ ਛੋਟ ਵਾਲੇ ਮੁੱਦੇ ਨੂੰ ਬਾਅਦ ਦੇ ਵਿੱਚ ਉਹਨਾਂ ਦੇ ਦਸਤਾਵੇਜ਼ਾਂ ਨੂੰ ਰੱਦ ਕਰਨ ਦੇ ਕਾਰਨ ਵਜੋਂ ਨਹੀਂ ਵਰਤਿਆ ਜਾ ਸਕਦਾ। ਇਹ ਉਹਨਾਂ ਲੋਕਾਂ ਦੀ ਰੱਖਿਆ ਕਰਨ ਦੇ ਵਿੱਚ ਮਦਦ ਕਰਦਾ ਹੈ ਜਿਨ੍ਹਾਂ ਨੂੰ ਵਿਸ਼ੇਸ਼ ਹਾਲਾਤਾਂ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਸੀ। ਦੱਸ ਦਈਏ, ਨਵੇਂ ਨਿਯਮ ਅੰਦਾਜ਼ੇ ਦੀ ਥਾਂ ਸਪਸ਼ਟ ਕਾਨੂੰਨੀ ਭਾਸ਼ਾ ਦੇ ਨਾਂ ਲੈਂਦੇ ਨੇ। ਪਹਿਲਾਂ ਅਧਿਕਾਰੀਆਂ ਨੂੰ ਵਿਆਪਕ ਆਮ ਸ਼ਕਤੀਆਂ ਤੇ ਨਿਰਭਰ ਕਰਨਾ ਪੈਂਦਾ ਸੀ ਅਤੇ ਹੁਣ ਹਰੇਕ ਸ਼੍ਰੇਣੀ ਦਾ ਆਪਣਾ ਭਾਗ ਹੈ। ਸਰਕਾਰ ਅਸਥਾਈ ਨਿਵਾਸੀਆਂ ਦੀ ਗਿਣਤੀ ਦਾ ਪ੍ਰਬੰਧਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਬਦਲਾਅ ਵੱਖ-ਵੱਖ ਯਤਨਾਂ ਦਾ ਹਿੱਸਾ ਨੇ, ਜਿਵੇਂ ਕਿ ਪਹੁੰਚਣ ਤੋਂ ਬਾਅਦ ਮਜ਼ਬੂਤ ਜਾਂਚਾਂ, ਧੋਖਾਧੜੀ ਦੇ ਨਾਲ ਲੜਨਾ, ਵਧੇਰੇ ਡੇਟਾ ਸ਼ੇਅਰਿੰਗ, ਅਧਿਐਨ ਅਤੇ ਵਰਕ ਪਰਮਿਟ ਦੇ ਲਈ ਯੋਗ ਹੋਣਾ।